ਮੈਂ ਵੀ ਨਾ ਤਾਂ ਹੀ ਤਾਂ ਤਾਂ ਹੀ ਤਾਂ ਮਹਿੰਗਾ ਮਿਲਦਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਅਜੇ ਸਾਡਾ ਪੰਜ ਠੰਡੋ ਠੰਡੀ ਕਰਿਆ ਪਿਆ ਚਾਚੇ ਇਹਨਾਂ ਨੇ, ਆ ਗਲ ਤੱਕ ਡੱਕੀ ਫਿਰਦਾ।
ਸਤਿ ਸ਼੍ਰੀ ਅਕਾਲ ਜੀ। ਉਹ ਇੱਕ ਮਿੰਟ ਖੜੀ
ਮੈਂ ਕਿਹਾ ਯਾਰ ਸਾਲਾ ਨਿਕ ਇਹ ਸਾਲਾ ਨਿਖਰੇ ਜਾਵੇ ਮਾੜਾ ਮੋਟਾ ਚਿੱਟਾ ਤਾਂ ਪਲਾਉਂਦੇ ਇਹਨੂੰ।
ਹੋ ਦੇਖੀ ਆ। ਹੋਰ ਚਾਚਾ ਜੀ ਕਾਇਮ ਆ ਸਿੱਤਾਂ?
ਬਈ, ਖੜ ਜਾ, ਦੇਖ ਇੱਕ ਮਿੰਟ ਦੇਖੀ, ਮੇਰੇ ਗਲੇ ਨੂੰ ਦਿਖਦਾ ਹੈ ਸਾਰੇ ਕੁੱਤੇ ਦਿਖਦਾ
ਹਾਂ ਦਿਖਦਾ ਮੈਂ ਦਿਖਦਾ ਦਿਖਦਾ ਅਗਲੇ ਮੈਨੂੰ ਲੱਗਦਾ ਦਿਖਦਾ ਇਹਨੇ।
ਗਲੇ ਮਾਰੂ ਦੇਖ ਲਓ ਫਿਰ।
ਹਾਂ, ਗਿਆ ਥੱਲੇ ਨੂੰ
ਹਾਂ ਦਿਖਦਾ ਦਿਖਦਾ ਦਿਖਦਾ, ਉਹਦੇ ਉਹਦੇ
ਦਿਖਦਾ
ਦਿਖਦਾ ਹੈ, ਦਿਖਦਾ ਲੱਗਦਾ
ਚਿੱਟਾ ਦਿਖਦਾ ਹੈਗਾ। ਦੇਖ ਲਾ ਆਪਣੀ ਆਪੇ ਉਹ ਕਰੀ ਜਾਂਦਾ ਹੈ। ਐ ਜਿਹਾ ਰੌਣਕੀ ਬੰਦਾ ਮਿਲਣਾ ਚਾਚੇ ਕਿਤੇ? ਕੱਦਾ ਕ ਪਹੁੰਚਿਆ ਵਿਆ ਇਹ?
ਮੁੰਡਾ ਕਰਦਾ ਫਿਰਦਾ।
ਯਾਰ ਦੋ ਢਾਈ ਵਜੇ ਆ ਜਾਂਦਾ,
ਬਜਾਤੇ ਆ ਗਿਆ ਹੈ।
ਦੋ ਵਜੇ ਆ ਜਾਂਦਾ ਇਹ।
ਨਾ ਤਿੰਨ ਵਜੇ ਆਂਦਾ, ਚਾਰ ਵਜੇ। ਹਾਂ ਉਹ
ਤੇ
ਕੱਲ ਕਿਹੜਾ ਟਾਈਮ ਬੈਠਾ ਤਾ?
ਬਈ ਬਈ ਉਹ ਤਾਂ ਛੁੱਟੀ ਨਹੀਂ, ਪਰ ਛੁੱਟੀ ਵਾਲੀ ਮੈਂ ਸੱਜਰੇ ਆ ਜਾਂਦਾ।
ਨਹੀਂ, ਕੱਲ ਛੁੱਟੀ ਸੀ, ਤਿੰਨ ਛੁੱਟੀਆਂ ਦੀਆਂ।
ਆ ਫਿਰ ਦੋ ਵਜੇ ਇਹ ਸਕੂਲ ਤੋਂ ਆਉਂਦਾ ਤੇ ਢਾਈ ਤਿੰਨ ਵਜੇ ਉਰੇ ਆ ਜਾਂਦਾ।
ਹਾਂ ਬਸ
ਚਾਰ ਵਜੇ ਆਂਦਾ ਬਈ, ਸਿੱਧੀ ਗੱਲ ਹੈ।
ਮੈਂ ਇੱਥੇ ਵੀ ਪਾਣੀ ਪੂਣੀ ਪਿਲਾ ਦਿੰਦਾ
ਕਾ- ਹਾਂ ਮੈਂ ਮੈਂ ਸਿੱਧੀ ਗੱਲ, ਪਹਿਲਾਂ ਧੋਣੇ ਨੂੰ ਕੱਖ ਵੱਢਣ ਆਇਆ ਸਿਖਰ ਦੁਪਹਿਰੇ ਚ,
ਕੱਖ ਵੱਢ ਕੇ ਆ ਕੇ ਫਿਰ ਇਹਨੇ ਆ ਕੇ ਘੋੜੇ ਬਾਹਰ ਬੰਨ ਕੇ ਫਿਰ ਇੱਧਰ ਨੂੰ ਆ ਜਾਣਾ।
ਫਿਰ ਕੋਈ ਕੰਮ ਤਾਂ ਹੁੰਦਾ ਨਹੀਂ।
ਆਪਣੇ ਨੂੰ ਭੈਣ ਚ ਬੰਦ ਕੱਖ ਡੰਗਰਾਂ ਨੂੰ ਕਹਿੰਦੇ ਘੋੜੇ ਨੂੰ ਪਈ ਜਾਂਦੇ।
ਕਿਹਨੂੰ ਲੈ ਕੱਖੇ ਉਹ ਇਹਨੇ ਪਤਾ ਕਿਆ ਕਰਨਾ ਹੁੰਦਾ, ਘੋੜਿਆਂ
ਉਹਨਾਂ ਦੇ ਤੇ ਗੱਲ ਕਰਦਾ ਮੈਂ।
ਹਾਂ
ਨੂੰ ਅੰਦਰ ਬੰਨੇ ਵੀ ਹੁੰਦੇ ਆ। ਹੁਣ ਮੈਂ ਸਾਰਾ ਕੁਝ ਕਰਕੇ ਗਿਆ ਵਾ ਤਾਂ ਉਹਦਾ, ਬਸ ਬਾਹਰ ਬੰਨ ਕੇ ਉੱਥੇ ਖੁੱਲੇ ਛੱਡ ਦੇਣੀ ਘੋੜੀ,
ਬਾਹਰ ਕੱਢ ਕੇ
ਹੂੰ
ਬਸ ਘੋੜੇ ਨੂੰ ਬਾਹਰ ਬੰਨ ਕੇ ਫਿਰ ਲੰਘੇ ਆਉਂਦਾ ਇੱਧਰ ਨੂੰ।
ਨੀਰਾ ਪਾ ਕੇ ਆ ਜਾਣਾ।
ਹੋਰ ਥੋੜੀ ਕੰਮ ਆ।
ਠੀਕ ਹੈ। ਨਾਲੇ ਚੈਨਲ ਦਾ ਨਾਮ ਬਦਲਣਾ ਇਹਨੂੰ ਦੱਸ ਦੀ, ਦੱਸ ਦੀ ਨਹੀਂ ਬਦਲਣਾ ਨਾਮ
ਕਾਹਤੇ?
ਮੈਂ ਤਾਂ ਲਾ ਵੀਰ ਰੱਖਣਾ
ਤੇਰਾ
ਕਿਹਦਾ? ਤੇਰਾ ਨਾਮ?
ਚੈਨਲ ਦਾ।
ਇਹਨੇ ਆਪ ਕਿਹਾ ਸਾਲੇ ਨੇ,
ਇਹਨੇ ਆਪ ਕਿਹਾ
ਚੈਨਲ ਦਾ ਕਹਿੰਦਾ
ਅਸੀਂ ਕਦ ਕਿਹਾ?
ਨਾਲੇ
ਮੈਂ
ਹਾਂ
ਪੰਚ ਦੇ ਨਾਮ ਭਾਈ ਚੈਨਲ ਦਾ ਨਾਮ ਚੇਂਜ ਕਰ ਦਈਏ।
ਆਪ ਕਿਹਾ ਇਹਨੇ।
ਤੁਸੀਂ ਕਮੈਂਟ ਚੱਲ
ਕਰਦੇ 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 ਭੈਣ ਚੋ
ਲਾ ਵੀਰ ਰੱਖਣਾ।
ਭਾਈ ਦੱਸਿਓ।
ਬਾਬਾ ਆਦ ਰਹੂਗਾ।
ਨਹੀਂ ਨਹੀਂ ਦੇਖ ਚਾਚੇ ਨੇ ਗੱਲ ਦੱਸਣੀ ਆ ਹੁਣ ਪੂਰੀ, ਠੀਕ ਆ?
ਦੇਖ, ਗੱਲ ਅਸੀਂ ਦੱਸਦੇ ਆ।
ਫਿਰ ਦੱਸੋ।
ਇਹ ਕਹਿੰਦਾ ਚੈਨਲ ਪੰਚ ਮਾਲਾ ਹੈ ਨੌ,
ਹਾਂਜੀ
ਮੈਂ ਮੈਂ ਲਾ ਵੀਰ ਰੱਖ ਲਓ ਤੁਸੀਂ,
ਕਹਿੰਦਾ ਨੌ ਚੇਂਜ ਕਰਨਾ।
ਹਾਂਜੀ
ਪੰਜ ਪੰਜ ਕਰੀ ਜਾਂਦੇ,
ਅਸੀਂ ਕਿਹਾ ਕਿਹੜਾ ਰੱਖਣਾ?
ਹਾਂ।
ਕਹਿੰਦਾ ਲਾ ਵੀਰੀ ਰੱਖ ਲਈ ਬਾਬੇ ਵਾਲਾ।
ਕਹਿੰਦਾ ਲਾ ਵੀਰਾ।
ਅੱਛਾ, ਇਹਨੇ ਐਂ ਕਿਹਾ।
ਹਾਂ
ਬਾਬੇ ਵਾਲੇ ਰੱਖ ਲੈਂਦੇ। ਮੈਂ ਕਿਹਾ
ਹੁਣ ਚਾਚੇ ਤੂੰ, ਚਾਚੇ ਨੇ ਭਾਈ ਕਿਹਾ ਇਹਦੇ ਦਾਦੇ ਦਾ ਨਾਮ, ਹਾਂ ਬਾਬੇ ਦਾ ਨਾਮ ਤਾਂ ਬਾਈ ਬਹੁਤ ਉਹ ਤਾਂ ਲਾਭ ਹੀਰਾ ਨਾਮ ਰੱਖਣ ਨੂੰ ਫਿਰਦੇ ਚੈਨਲ ਦਾ।
ਮੈਂ ਤਾਂ ਕਹਿੰਦਾ ਬਹੁਤ ਵਧੀਆ ਨਾ ਬਾਬਾ, ਨਾਲੇ ਬਾਬਾ ਰੋਜ਼ ਆਦ ਗੱਲ ਕਰੂਗਾ। ਹਾਂ
ਦੱਸਿਓ ਕਮੈਂਟ ਕਰਕੇ ਵੀ ਕਰ ਦਈਏ ਚੇਂਜ ਫਿਰ।
ਕਰ ਦੇਣਾ ਬਾਈ, ਕਰ ਦੇਣਾ, ਉਹ ਬਹੁਤ ਵਧੀਆ ਨਾਮ ਹੈ।
ਦੇਖਦੇ ਅੱਜ ਕਮੈਂਟ ਆਉਂਦੇ ਹੈਂ।
ਹੋ
ਹਾਂਜੀ ਹਾਂ
ਪੰਜ
ਨਾਲੇ ਬਾਬਾ ਯਾਦ ਰਹੂਗਾ ਤੇਰਾ।
ਇਹ ਐ ਰੱਖਦੀ ਵੀ ਪੋਤਾ ਲਾ ਵੀਰੇ ਦਾ,
ਉਹ ਹਾਂ
ਹੂੰ
ਪੰਚ ਪੋਤਾ ਲਾ ਵੀਰੇ ਦਾ।
ਹਾਂ
ਮੈਂ ਤੂੰ ਤੂੰ ਮੇਰਾ ਚੋਰੀ ਕਰਦਾ, ਉਹ ਤਾਂ ਮੈਂ ਟਰੈਕਟਰ ਤੇ ਬੰਪਰ ਮੂਹਰੇ ਲਿਖਾਉਣਾ।
ਹਾਂ
ਕਿਆ ਆ ਦੇਖ ਪਹਿਲਾਂ ਸੋਚੀ ਫਿਰਦਾ।
ਅੱਛਾ, ਪੋਤਾ ਲਾ ਵੀਰੇ ਦਾ ਟਰੈਕਟਰ ਦੇ ਮੂਹਰੇ ਲਿਖਾਉਣਾ।
ਹਾਂ ਨਾਮ
ਓਏ ਬਈ ਇਹ ਚੋਰੀ ਕਰਦਾ ਬਈ, ਇਹ ਚੋਰੀ ਕਰਦਾ।
ਮੈਂ ਥੋੜਾ ਲਿਖਾਉਣਾ ਸਾਲੇ, ਮੈਂ ਕੀ ਕਰਾਉਣਾ ਲਾ ਵੀਰੇ ਤੇ।
ਅਸੀਂ ਕਹਿੰਦੇ ਹੁਣ ਤੂੰ ਭੱਜਿਆ ਸੀ ਕਿੱਥੇ ਰਿਹਾ ਸੀ?
ਹਾਂ
ਉਹ ਠੀਕ ਆ,
ਭੱਜਿਆ ਵੀ ਚੋਰੀ ਕਰ ਲੈਣਾ ਤੇਰਾ।
ਦਾਦੇ ਦਾ ਨਾਮ ਤਾਂ ਲਾਭ ਸਿੰਘ।
ਹੂੰ
ਚਾਚੇ ਆਹ ਕੰਮ ਬੜਾ ਲੋਟ ਆ ਗਿਆ ਹੁਣ, ਸ਼ੈੱਡ ਬਹੁਤ ਵੱਧ ਗਿਆ ਅੱਗੇ ਨੂੰ।
ਹੈ ਵਧਾਇਆ ਬਸ ਬਾਈ ਹੁਣ
ਹੁਣ ਸੰਦਾ ਸੰਦਾ ਐ ਥੱਲੇ ਖੜ ਜੇ ਕਰੂੰਗਾ ਕਿ ਨਹੀਂ?
ਹੋਰ ਕਿਆ।
ਹੂੰ
ਹੂੰ
ਹੱਦ ਜਿਕਣਾ ਹੁਣ ਹੋਰ ਵੀ ਆ, ਆਪਾਂ ਚਲੋ ਉਸ ਤੇ ਵੀ ਕਰਦੇ ਆ, ਤਰਪਾਲ ਵੀ ਲੱਗ ਸਕਦੀ ਇਹਨੂੰ ਬਾਹਰਲੀ ਸਾਈਡ ਜੇ
ਰੂਟਾ ਬਿਟ ਲਾ
ਜਿੱਦਾਂ ਮਰਜ਼ੀ ਗੱਲ ਆ, ਜਿੱਦਾਂ ਮਰਜ਼ੀ ਗੱਲ ਆ ਹੁਣ ਹੋਰ ਕਿਆ।
ਅੰਦਰ ਚੀਜ਼ ਬੰਦ ਕਰਕੇ ਹਨਾ। ਹੁਣ ਪੰਤਾਲਾ ਪੰਤੂਲਾ ਨਾਲ ਲੱਗਦੇ ਹੈ ਕਿਆ
ਉਹ ਨਹੀਂ, ਫਿਰ ਸਹੁਰਿਆਂ ਦੇ ਤੇ ਹੈਗੇ ਹੀ ਆ, ਸਹੁਰੇ ਵਾਲਾ ਕੰਮ ਕਰਨਾ ਇਹਦੇ ਵਾਲਾ। ਪਿਛਲੀ ਵਾਰ ਮੈਂ ਉਹਨਾਂ ਸਹੁਰੇ ਸਰਕਲ ਲਿਆਂਦਾ ਤਾਂ ਭਰ ਕੇ ਚਾਰੇ ਪਾਸੇ ਫੇਰ ਲਾ ਦੂੰਗੇ।
ਫੇਰ ਜਾ ਆਉਗੇ।
ਉਹ ਸਾਲਾ ਕੱਚਾ ਤਾਂ ਨੜਾ, ਉਹ ਕੱਚਾ ਤਾਂ ਨੜਾ ਉਹ, ਜੇ ਪੱਕਾ ਨੜਾ ਹੋਵੇ
ਉਹ ਇੱਕ ਨਹੀਂ ਗਿਆ ਨੜਾ ਸਾਰਾ ਹੀ।
ਹਾਂ
ਨਾ ਉਹ ਨਹੀਂ ਹਿਲਦਾ ਹੈਗਾ।
ਕਰਮਜੀਤ ਸੋਹਣਾ ਲੱਗਿਆ, ਮੈਂ ਸੁੱਕ ਗਿਆ ਤਾਂ।
ਫੇਰ ਨਹੀਂ
ਉਹ ਲੱਗਾ ਨਹੀਂ ਫੇਰ ਵੀ ਕੱਚਾ ਤਾਂ ਨੜਾ ਯਾਰ ਉਹ।
ਉਹ ਕੱਚਾ ਨਹੀਂ, ਇਹ ਪੱਕੇ ਆ ਵੀ।
ਜਾਂ ਪੱਕਾ ਨੜਾ ਵੱਢ
ਹਾਂ
ਮੈਂ ਕਹਿੰਦਾ ਲੈ ਆਈ, ਲੈ ਆਈ।
ਹੁੰਦਾ ਨਾ ਹੈ ਕਿਆ ਕਰਾਉਣਾ ਹੁਣ ਸਾਲਾ
ਉਹ ਇੱਥੇ ਨਾ ਜਦ ਤੇਰਾ ਸਿਆਲ ਆਊਗਾ ਸਾਲੇ ਨੂੰ ਅਦੋਲੇ ਖੜਾ ਕਰ।
ਰਹਿਣ ਦੇ ਭਾਈ ਬੇ ਗਲੀ ਜਾਣਾ ਉੱਤੇ ਕਿਹੜਾ
ਉਹ ਤੁਸੀਂ ਮੇਰੀ ਮੇਰੀ ਗੱਲ ਸੁਣ, ਦੱਸੋ ਕਿਆ ਕਰੋ, ਐ ਸਾਰੇ ਪਾਸੇ ਚਾਰੇ ਪਾਸੇ ਬਾਉਂਡਰੀ ਬਣਾ ਦੋ।
ਉਹ ਨਹੀਂ, ਆ ਤਾਂ ਹਵਾ ਨੂੰ ਤਾਂ ਛੱਡਿਆ ਪਿਆ ਉਰੇ, ਕਿਆ ਇੱਥੇ ਉੱਲਾ ਕਰਨਾ।
ਹਵਾ ਕਿੱਥੇ ਤੇ ਆਊਗਾ?
ਹਾਂ, ਆਹੀ ਤਾਂ ਚੀਜ਼ ਬਣਾਈ ਵੀ ਆ।
ਆਵਾਂ ਤੇ ਛੱਡਿਆ ਖੁੱਲਾ।
ਇੱਥੇ ਕਿਤੇ ਸ਼ੂਟਿੰਗ ਚੱਲਦੀ ਹੈ ਫਿਲਮਾਂ ਦੀ, ਵੀ ਜਿਹੜਾ ਪਰਦਾ ਰੱਖਣਾ।
ਨਾ
ਹੂੰ
ਚਾਚੇ ਪਹੁੰਚੇ ਵੀ ਉੱਥੇ ਹੈ ਆ ਦੂਏ ਟਰਾਲਾ ਕਰਨਾ ਤਾਂ।
ਚਲੇ ਗਏ। ਹਾਂ, ਦੂਏ ਨੂੰ ਸਟਿੱਕਰ ਲਾਉਣ ਦਿਆ ਜੀ ਉਹਨਾਂ ਨੇ।
ਠੀਕ ਆ। ਮੈਂ ਤਾਂ ਐ ਤਾਂ ਮੈਂ ਕਿ ਵੀ ਉਹ ਕਹਿੰਦੇ ਵੀ ਤੇ ਜਾਣ ਜੇ ਗੱਡੀ ਲੋੜ ਤੇ ਫਿਰ ਦੱਸ ਦਿੰਦੇ ਫਿਰ।
ਮੈਂ ਇਹ ਨਹੀਂ ਕਹਿੰਦਾ ਵੀ ਦਿਲਪ੍ਰੀਤ ਚੱਲਿਆ ਤਾਂ ਉੱਥੇ ਨੂੰ, ਉਹ ਕਹਿੰਦਾ ਵੀ ਤੂੰ ਕਰਾ ਕੇ ਲਵਾ ਦੀ, ਕਹਿੰਦਾ ਨਹੀਂ ਤੂੰ ਆ ਜਾ ਵੀ ਆਪਣੇ ਮਨ ਪਸੰਦ ਦੇ ਕਟਾ ਲਓ।
ਹਾਂ ਅੱਛਾ, ਉਹ ਜੇ ਮੈਨੂੰ ਸਾਜਰੇ ਦੱਸ ਦਿੰਦਾ ਵੀ ਇੰਨੇ ਵਜੇ ਜਾਣਾ, ਫਿਰ ਤਾਂ ਮੈਂ ਜਾ ਕੇ ਮੁੜ ਵੀ ਆਉਣਾ ਤਾਂ ਉੱਥੇ ਪੰਜ ਦਸ, ਸਿਰਫ ਦਸ ਮਿੰਟ ਦਾ ਕੰਮ ਤਾਂ।
ਸਾਰੇ ਦਾ ਆਦਮੀ ਦਾ ਇਸਦਾ ਟੀਨਾ ਪਾਉਣ ਲੱਗੇ ਤੇ ਟੀਨਾ ਪਾਉਣ ਲੱਗੇ, ਕਹਿੰਦੇ ਆਪਣੀ ਮਰਜ਼ੀ ਦੇ ਕਟਾ ਲਓ ਅੱਜ ਤੁਸੀਂ।
ਅੱਛਾ, ਉਹ ਮੈਨੂੰ ਮੰਡ ਜਾਣਾ ਪੈ ਗਿਆ ਤਾਂ ਟਾਈਮ ਲੱਗ ਗਿਆ, ਨਹੀਂ ਤਾਂ ਮੈਂ ਕਿੱਦਾਂ ਮੁੜ ਵੀ ਆਉਣਾ ਤਾਂ ਫਿਰ ਜਾ ਆਉਣਾ ਤਾਂ ਉੱਥੇ।
ਹੂੰ ਚੱਲ ਹੁਣ ਜਾਇਆ ਇਹ ਵਧੀਆ।
ਚੱਲ ਵੀਹ ਨੂੰ ਮਿਲਦੇ ਆ ਹੁਣ ਭਾਈ।
ਪ੍ਰਧਾਨ ਗਿਆ ਵਾ ਨਾਲ
ਹਾਂ, ਪ੍ਰਧਾਨ ਜੱਗਾ ਗਿਆ, ਫੁੱਫੜ ਵੀ ਗਿਆ।
ਇੱਕ ਜੱਗਾ, ਮੈਂ ਕਹਿੰਦਾ ਉਹ ਵੀ ਗਿਆ, ਉਹ ਕੱਦਾ ਕਹੀ ਜਾਂਦਾ ਟਰੇਲਾ ਦੇਖਣੇ ਨੂੰ
ਚੱਲ ਫੁੱਫੜ ਦਾ ਵੀ ਜੀ ਕਰੀ ਜਾਂਦਾ ਤਾ।
ਗਿਆ ਵੀ
ਹਾਂ ਹਾਂ, ਉਹ ਤਾਂ ਬਹੁਤ
ਉਹ ਵੀ ਗਿਆ
ਮੈਨੂੰ ਤਾਂ ਖਾਂਦੇ ਨਹੀਂ
ਫੋਨ ਬਹੁਤ ਫੋਨ ਕਰੇ ਉਹਨੇ ਤਾਂ, ਜਦੇ ਕਰਦਾ ਉਹ ਯਾਰ ਕਿੱਥੇ ਆ, ਮੈਨੂੰ ਤਾਂ ਘੁਮਾ ਲਿਆ।
ਉਹ ਤਾਂ ਹੋਊਗਾ। ਹਾਂ
ਕਹਿੰਦਾ ਕਹਿੰਦਾ ਕੋਈ ਨਾ ਲੈ ਕੇ ਜਾਂਦੇ ਫੁੱਫੜ ਤੈਨੂੰ।
ਨਹੀਂ ਨਹੀਂ ਤੇ ਦੱਸਣਾ ਸਰਪ੍ਰਾਈਜ਼ ਹੈ ਪੱਚੀ ਨੂੰ ਦੇਣਾ ਤਾਂ।
ਹੈਂ
ਕਾਹ ਨਹੀਂ ਫਿਰ ਕਹਿੰਦਾ ਪੁਰਾਣਾ ਲਿਆ ਕੇ ਦਿਓ।
ਉਹਨੇ
ਉਹ ਹੁਣ ਕਿਆ ਕਰਨਾ ਤੇ ਲਿਆ ਦਿੰਦੇ ਆ ਪੁਰਾਣਾ।
ਹਾਂ, ਕਹਿੰਦਾ ਪੁਰਾਣਾ ਲੈ ਕੇ ਦੋਗੇ, ਚੱਲੋ ਚੱਲੋ ਮੇਰੇ ਨਾਲ, ਕਹਿੰਦਾ ਟਰੇਲਾ ਦੱਸਿਆ ਪਿਆ ਤਾਂ ਖੜਾਇਆ, ਉਹ ਵੀ ਤਾਂ ਹੀ ਦਿੱਤੀ ਵੀ ਇਹਦੇ ਨਾਲ ਇਹਦੀ।
ਕਹਿੰਦਾ ਚਲੋ ਚੱਲੀਏ, ਚਲੋ ਚੱਲੀਏ। ਹਾਂ ਵੀ ਤੂੰ ਭਾਈ ਸਾਹ ਲੈ ਲਾ, ਤਾਂ ਰੋਕਿਆ ਉਹ।
ਹਾਂ ਹਾਂ
ਉਹਦਾ ਰੋਜ਼ ਹੀ ਫੋਨ ਕਰ ਦਿੰਦਾ ਯਾਰ ਟਰਾਲਾ ਪਤਾ ਲੱਗਿਆ ਚੱਲੀਏ ਫਿਰ। ਤਾਂ ਉੱਥੇ ਦਿਖਾਉਣਾ, ਨਹੀਂ ਤਾਂ ਸਰਪ੍ਰਾਈਜ਼ ਹੀ ਦੇਣਾ ਤਾਂ।
ਹੋਰ
ਉਹ ਪਹਿਲਾਂ ਕਹਿੰਦੇ ਤੇ ਪੱਚੀ ਤਰੀਕ ਨੂੰ ਸਰਪ੍ਰਾਈਜ਼ ਦੇ ਦੇਣਾ।
ਹਾਂ,
ਉਹੀ ਫਿਰ ਖੜਾ ਹੀ ਨਹੀਂ ਉਹ, ਕਹਿੰਦਾ ਟਰੇਲਾ ਦਿਓ ਮੈਨੂੰ ਲੈ ਕੇ।
ਤਾਂ ਹੀ ਫਿਰ ਗੇੜਾ ਮਰਾਇਆ ਭਾਈ ਉੱਥੇ।
ਫਲਾਣੀ ਜਗ੍ਹਾ ਮਿਲਦਾ, ਧਮਕੀ ਜਗ੍ਹਾ ਮਿਲਦਾ, ਤੂੰ ਖੜ ਜਾ ਸੀ ਗਿਆ।
ਨਾ ਸਹੀ ਗੱਲ ਆ।
ਚੱਲ ਹੁਣ ਕਣਕ ਭਰੀ ਓ ਖੜੀ ਰਹੀ ਕਰੂੰਗੀ ਉਹਦੀ ਮੌਜ ਗੱਲ।
ਹਾਂ ਹਾਂ, ਜੈਕ ਲਵਾਤਾ ਉਹਨੂੰ ਵੀ।
ਹੈਂ ਹਾਂ, ਉਹਨੂੰ ਵੀ ਜੈਕ ਪਿੱਛੇ ਆਪਣਾ ਸਟੈਂਡ ਲਾ, ਮੋਰੇ ਜੈਕ ਚੱਕ ਦੇ, ਮੋਰੇ ਵੀ ਸਟੈਂਡ ਪਰੇ ਹੋ ਜਾਣਾ ਫਿਰ ਤਾਂ।
ਚੱਲ
ਜੈਕ ਦਾ ਨਾਰਮਲ ਕਰ ਦੇ ਬਾਅਦ ਚੋਂ, ਸਟੈਂਡ ਲਾ ਕੇ ਇੱਟਾਂ ਲਾ ਕੇ।
ਉਹ ਤਾਂ ਉਹ ਤਾਂ ਚੱਕ ਇੱਕ ਵਾਰੀ ਸਟੈਂਡ ਸਾਫ਼ ਹੋ ਜਾਂਦੇ, ਠੀਕ ਨੀ?
ਹਾਂ, ਉਹ ਜੈਕ ਵਾਲਾ ਕੰਮ ਬਹੁਤ ਲੋਟ ਆ, ਜਿਕਣਾ ਫਸ ਫੁੱਸ ਦਾ ਟਰਾਲਾ ਦਬਦਾ ਏ ਕਿਤੇ, ਉਹ ਵੀ ਲੋਟ ਆ।
ਉਹਨੂੰ ਕੱਲੇ ਨੂੰ ਪਤਾ ਕਾਹਤੇ ਔਖੀ ਹੈ ਕਣਕ ਦੀ, ਉਹਨੂੰ ਤਾਰ ਨਹੀਂ ਸਾਲੀ ਫੇਰ ਲੱਦਣੀ।
ਅੱਛਾ,
ਹੁਣ ਟਰੇਲਾ ਵਿਹਲਾ ਹੀ ਹੁੰਦਾ, ਹੁਣ ਭਰ ਕੇ ਖੜਾ ਦੇ ਜਦ ਜਿਹੜੀ ਰਿੜਦੇ ਅੰਦਰ ਤਾਂ ਨਹੀਂ ਬਣੀ ਜੇ ਕਿਸੇ ਹੋਰ ਦਾ ਟਰੇਲਾ
ਤਾਰ ਤੇ ਕਦੇ ਵੀ ਉਹ।
ਉਹ ਹੁਣ ਕਿੱਥੇ ਟਰੈਲੇ ਜਗ੍ਹਾ
ਲਾਉਂਗਾ ਯਾਰ ਤੂੰ, ਜਾਂ ਹੁਣ ਇਹਦਾ ਟਰੇਲਾ ਤਾਂ ਖਾਲੀ
ਅੱਛਾ ਅੱਛਾ, ਵੀ ਟਰਾਲਾ, ਹਾਂ ਹਾਂ
ਆਪ ਹੀ ਵੇਚਦਾ ਉਹ,
ਕਰਕੇ ਲੈਣਾ।
ਹਾਂ ਹਾਂ।
ਉਹਨਾਂ ਨੇ ਮੰਡੀ ਨਹੀਂ ਨਾ ਵੇਚਦਾ ਉਹ,
ਉਹ ਰੱਖ ਫਿਰ ਤਾਰ ਨਹੀਂ ਪੈਂਦੀ, ਫਿਰ ਲੱਦਣੀ ਪੈਂਦੀ ਸਾਲੀ ਇੰਨੀ ਕਣਕ
ਅੱਛਾ, ਰੱਖ ਤਾਂ ਸਾਰੀ ਉਹ,
ਸਾਰੀ ਉਹ ਰੱਖ ਕੇ ਵੇਚਣੀ ਉਹਨੇ।
ਸਾਰੀ ਰੱਖ ਲੈਂਦਾ ਉਹ।
ਫਿਰ ਬਾਅਦ ਚੋਂ ਵੇਚਣੀ।
ਹਾਂ
ਹਾਂ, ਮੋਟੀ ਸਾਮੀ ਆ ਉਹ।
ਅੱਛਾ, ਫਿਰ ਵਧੀਆ ਗੱਲ ਆ ਯਾਰ, ਇਹ ਵੀ ਕੋਈ ਉਹ ਕਰ ਸਕਦਾ, ਨਹੀਂ ਇੱਥੇ ਸੁਸਰੀਆਂ ਖਾ ਜਾਂਦੀਆਂ।
ਉਹ ਯਾਰ ਮੇਰੀ ਗੱਲ ਸੁਣ ਲਾ, ਜਿਹਨੇ ਕਣਕ ਰੱਖ ਲਈ ਬਾਈ, ਤੂੰ ਆਪਣੀ ਜ਼ਮੀਨ ਦਾ ਠੇਕਾ ਕੱਢ ਕੇ ਸਮਝ ਲੈ,
ਹਾਂ ਹਾਂ, ਇਹ
ਹੁਣ ਉਹ
ਜੇ ਜਿਹਦੇ ਹਿਸਾਬ ਰੇਟ
ਗੱਲ
ਬਾਈ ਤੇਈ ਸੌ ਵੇਚੀ ਦੀ,
ਵੱਜ
ਹਾਂ।
ਬਾਅਦ ਚੋਂ ਤਿੰਨ ਹਜ਼ਾਰ ਨੂੰ ਵੇਚ ਕੇ ਆਇਆ ਉਹ।
ਤਿੰਨ ਹਜ਼ਾਰ ਨੂੰ ਵੇਚ ਵੇਚ ਕੇ ਆਇਆ ਉਹ।
ਸੱਤ ਸੌ ਰੁਪਈਆ ਕੁਆਂਟਲ ਨੂੰ ਹੋ ਗਿਆ।
ਫੇਰ ਬਾਈ ਸੰਭਾਲ ਵੀ ਮਿਹਨਤ ਵੀ ਆ ਕਹਿਣਾ।
ਮਿਹਨਤ ਵੀ
ਮਿਹਨਤ ਤਾਂ ਹੈ ਹੀ, ਮਿਹਨਤ ਤਾਂ
ਹਾਂ
ਆ, ਸਾਂਭ ਕੇ ਅੰਦਰ
ਇਹੋ ਆ ਯਾਰ, ਸਾਂਭ ਸਾਂਭਦੀ ਉਹ ਹੈ।
ਹੈਂ
ਅੰਦਰ ਸਾਂਭ ਕੇ ਰੱਖਣੀ।
ਹੋਰ ਸਪਰੇਅ ਮਾਰਨੀ ਉੱਪਰ, ਉਹ ਮੀਂਹ ਗਿਣੀ ਦੇ ਵਾਲੇ ਸ਼ਟਰ ਚੱਕਣਾ ਦਿਨ ਚ ਰਾਤ ਨੂੰ ਥੱਲੇ ਰਹਿਣਾ,
ਸੁਸਰੀ ਦੇ ਵਜਾਣੀ ਕਾਹਦੇ ਵਜਾਣੀ ਬਕਾਰ ਆਈ
ਸਹੀ ਗੱਲ ਆ। ਚੱਲ ਹੁਣ ਆਏ ਆ ਵੀ ਟਰਾਲੇ ਭਰੀ ਖੜੀ ਰਹੀ, ਫਿਰ ਨਹੀਂ ਟੈਨਸ਼ਨ ਕੋਈ, ਪਰ
ਸਾਂਭਦੀ ਉਹ ਹੈ। ਜਿਹੜੇ ਆਪਣੇ ਨਹੀਂ ਰੱਖ ਸਕਦੇ ਆਪਾਂ, ਆਪਣੇ ਥੋੜੀ ਖਰਾਬ ਹੋ ਜਾਂਦੀ ਆਪਣੇ ਸਲਾਬਾ ਜ਼ਿਆਦਾ।
ਆਪਣੇ ਸਲਾਹ ਜ਼ਿਆਦਾ ਉਹਦੇ ਨਾਲ ਫਰਕ, ਉਹ ਪਕਾ ਕੇ ਵੱਢ ਹੁੰਦੀ ਵੀ ਆ ਆਪਣੇ ਨਰਮ।
ਉਹ ਢਾਹੇ ਦੀ ਧਰਤੀ ਦਾ ਫਰਕ ਆਪਣੇ ਨਾਲ ਬਹੁਤ। ਬਾਲ ਪਕਾ ਕੇ ਵੀ ਵੱਢ ਵੱਢਦੇ ਰਹਿ ਗਏ ਪਕਾ ਕੇ, ਉਹ ਧਰਤੀ ਦਾ ਫਰਕ ਆਪਣੇ ਨਾਲੋਂ।
ਹਾਂ ਹੂੰ
ਇੱਕ ਹੋਰ ਵੀ ਯਾਰ ਉਹ
ਉਹਨਾਂ ਦੇ ਤਾਂ ਮੈਂ ਦੇਖੀ ਜੇ ਪਹਿਲਾਂ ਪਿੰਡ ਰਹੇ ਤੇ ਉਹ ਕੱਚੇ ਮਕਾਨ ਹੈ, ਕੱਚੇ ਹੁੰਦੇ ਤੇ ਜਦ ਉਹ ਜਦ ਵੀ ਇੱਕ ਨਹੀਂ ਰੱਖਦੇ, ਸ਼ੁਰੂ ਵੀ ਰੱਖਦੇ ਕਣਕ ਉਹ ਉਹ ਸਾਰੀ
ਹਾਂ
ਖੇਤਾਂ ਦਾ
ਅੱਛਾ,
ਉਤਾਰ ਦੇਣੀ ਉਹਨਾਂ ਨੇ।
ਖੇਤਾਂ ਦਾ ਫਰਕ ਉਹਨਾਂ ਤੋਂ ਸੁਸਰੀ ਵੀ ਨਹੀਂ ਹੈਗੀ।
ਸੁਸਰੀ ਦਾ ਵੀ ਫਰਕ ਆ,
ਹੋਰ
ਜੇ ਇੱਕ ਵਾਰੀ ਸੁਸਰੀ ਆ ਗਈ ਫੇਰ ਨਹੀਂ ਜਾਂਦੀ
ਇਹ ਵੀ ਆ।
ਫੇਰ
ਛੇਤੀ।
ਫੇਰ ਨਹੀਂ ਜਾਂਦੀ। ਆ ਆ ਗਰਮੈਸ਼ ਜੀ ਹੋਈ ਹੈ ਜਦੋਂ ਮੀਂਹ ਜੇ ਪੈ ਕੇ ਦੋ ਕੁ ਦਾਣਿਆਂ ਨੂੰ ਗਿੱਲੇ ਜੇ ਹੋ ਗਏ ਫੀਡ ਵਾਲੇ, ਉਹ 'ਚ ਵੀ ਦਸ ਸੁਸਰੀ ਪੈ ਗਈ।
ਹੂੰ
ਭਰਿਆ ਪਿਆ ਹੁਣ ਕੱਲ ਨੂੰ ਫੋਲਦਾ, ਅੱਜ ਫੋਲਣ ਹੀ ਟਾਈਮ ਨਹੀਂ ਲੱਗਿਆ।
ਮੈਂ ਵੀ ਢੋਲ ਖੋਲ ਕੇ ਦੇਖਣਾ ਮੈਂ, ਪਰ ਦਵਾਈ ਪਾਈ ਉਹ ਨਹੀਂ, ਪਰ ਸੁਸਰੀ ਲੱਗੀ ਦੇਖਦਾ
ਮੈਂ ਵੀ ਨਹੀਂ ਪਾਈ।
ਪਾਉਣੇ ਦੀ ਲੋੜ ਹੀ ਨਹੀਂ। ਜਿਹੜੀ ਦਵਾਈ ਜੇ ਤੁਸੀਂ ਬਾਈ ਚਾਂਸ ਰੱਖਣੀ ਵੀ ਹੈ ਨਾ, ਬਰਸਾਤ ਚ ਆ ਕੇ ਰੱਖੋ, ਕਦੇ ਸ਼ੁਰੂ ਚ ਦਵਾਈ ਨਾ ਪਾਓ।
ਹਾਂ,
ਨਾ, ਪਰ ਮੈਂ ਪਾਈ ਉਹ ਨਹੀਂ, ਮੈਂ ਲੱਗੀ ਉਹ ਨਹੀਂ, ਲੱਗੀ ਉਹ ਨਹੀਂ ਥਲੀ।
ਵਧੀਆ ਗੱਲ ਆ, ਨਹੀਂ ਪਾਈ। ਮੇਰੀ ਤਾਂ ਉਹ ਮੇਰੀ ਤਾਂ ਸੁਣ ਲਾ, ਪਿੰਡਾਂ ਵਾਲੇ ਜੱਟ ਕਿਆ ਕਰਦੇ ਸਾਰੇ ਹੀ,
ਹੂੰ
ਵੀ ਨਾਲ ਲਾਦੀ ਪਾਉਣਾ
ਜਿੱਦਣ ਤਾਂ ਢੋਲ ਭਰਿਆ ਉਦਣੇ ਦਵਾਈ।
ਉਧਰ
ਉਧਰ ਪੁੜੀ ਛੱਡ ਦਿੰਦੇ। ਹਾਂ, ਉਹਦਾ ਕੋਈ ਫਾਇਦਾ ਹੈ ਨਹੀਂ ਉਹਦਾ
ਇਹ ਤਾਂ ਕੋਸ਼ਿਸ਼ ਕਰੋ,
ਵੀ ਜਿੰਨਾ ਘੱਟ ਸਮਾਂ ਰੱਖ ਹੋਵੇ ਦਵਾਈ ਵਿੱਚ।
ਸਮਾਂ ਨਹੀਂ, ਉਹਦੀ ਨਿਗਾਹ ਰੱਖੋ, ਜਾਂ
ਹੂੰ
ਵੀ ਕਾਲੇ ਦਾਣਾ ਫਿਰਦਾ।
ਤੁਹਾਨੂੰ ਲੱਗਦਾ ਵੀ ਪੈ ਗਈ ਤਾਂ ਫੇਰ ਰੱਖ ਲਓ
ਹੂੰ ਅਮ
ਇਹਦੀ ਨਿਸ਼ਾਨੀ ਕਾ, ਇਹਦੇ ਸਭ ਤੋਂ ਪਹਿਲਾਂ ਇਹਦੇ ਹੇਠ ਢੱਕਣ ਕੋ ਪੈਣਾ ਸੁਸਰੀ ਦਾ।
ਬਸ।
ਮੈਂ ਉਹੀ ਖੋਲ ਕੇ ਦੇਖਿਆ, ਮੈਂ ਮੇਰੇ ਪੈ ਗਈ ਮੋਰੇ ਮੋਰੇ ਹੀ ਤੀ,
ਉਹੀ ਖੋਲ ਕੇ ਦੇਖ ਲੈ, ਉੱਥੇ ਦਾਣਾ ਹੈਗਾ ਤਾਂ ਠੀਕ ਹੈ, ਨਹੀਂ ਸਤਿ ਸ੍ਰੀ ਅਕਾਲ, ਆਪਣੀ ਬੰਦ ਕਰ ਦੇ, ਉੱਥੇ ਨਿਕਲਣੀ ਆ ਸੁਸਰੀ ਨਿਕਲਣੀ।
ਮੋਰੇ ਮੇਰੇ ਲੱਗੀ ਤੀ ਡੈਡੀ ਤੇ ਮੰਗਾ ਕੇ ਦਵਾਈ।
ਇਹਦਾ ਅਸਰੇ ਪੰਦਰਾਂ ਦਿਨ ਹੁੰਦਾ ਦਵਾਈ ਦਾ, ਪੰਦਰਾਂ ਵੀਹ ਦਿਨ ਚ ਇੱਕ ਵਾਰੀ ਭਰਦਾਈ ਜੀ ਠਾਲ ਕੇ ਉਹਦੇ ਬਾਅਦ ਫਿੱਸ ਜੀ ਹੋ ਜਾਂਦੀ ਆ ਹੌਲੀ ਹੌਲੀ,
ਹਾਂ, ਫਿਰ ਜਦ ਲਿਆ ਕੇ ਪਾਤੀ। ਹਾਂ ਹਾਂ, ਫਿਰ ਅਸਰ ਨਹੀਂ ਰਹਿੰਦਾ ਦਵਾਈ 'ਚ। ਆਹੋ, ਫਿਰ ਪਹਿਲਾਂ ਪਾ ਦਿੰਨੇ ਆਪਾਂ, ਉਹ ਅਸਰ ਵੀ ਉਹ ਨਹੀਂ ਹੁੰਦਾ।
ਕਿਆ ਗੈਸ ਹੀ ਹੁੰਦੀ ਆ
ਪੰਦਰਾਂ
ਤਾਂ ਲੱਗਣ ਤਾਂ ਨਹੀਂ ਦਿੰਦੀ ਭਲਾ ਛੇਤੀ, ਪਰ ਕੋਸ਼ਿਸ਼ ਕਰੋ ਵੀ ਬਰਸਾਤ 'ਚ ਪਾਓ।
ਹਾਂ
ਬਸ ਬਰਸਾਤ ਤੇ ਪਹਿਲਾਂ ਪਾਓ, ਜਾਂ ਬਰਸਾਤ ਗਿਰਨ ਲੱਗੀ ਜਾਂ ਕਣਕ ਮਾ ਪਾਓ, ਜੇ ਸੁਸਰੀ ਦਾ ਹੈਗੀ ਹੈ ਤਾਂ ਉਹ ਵੀ ਤਾਂ।
ਤਾਂ ਮੈਂ ਉਹ ਸਿੰਖਾਂ ਦੇ ਡੱਬੀਆਂ ਪਾਈਆਂ ਵੀ ਸੀ, ਆਹ ਨਿੰਮ ਨੂੰਮ ਪਾਈ ਵੀ ਸੀ,
ਐਂ ਤਾਂ ਨਿੰਮ ਵਧੀਆ,
ਨਿੰਮ ਵਧੀਆ, ਨਿੰਮ ਵੀ ਪਾਉਂਦੇ, ਨਿੰਮ ਦੀ ਵਧੀਆ
ਨਿੰਮ ਵੀ ਪਾਈ ਵੀ ਸੀ ਮੈਂ ਨਿੰਮ,
ਨਿੰਮ ਵੀ ਠੀਕ ਆ। ਨਿੰਮ ਦਾ ਯਾਰ ਆਰਗੈਨਿਕ ਹੈ, ਜੇ ਵਿੱਚ ਪੀ ਵੀ ਹੋਊਗੀ ਤਾਂ ਵੀ ਕਿਆ
ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੁਝ ਨਹੀਂ ਹੈਗਾ।
ਨਿੰਮ ਤਾਂ ਬਹੁਤ ਵਧੀਆ ਚੀਜ਼ ਆ।
ਨਿੰਮ ਵਰਗੀ ਤਾਂ ਚੀਜ਼ ਨਹੀਂ ਕੋਈ
ਹੋਰ
ਚਾਚੀ।
ਮੇਰੀ ਗੱਲ ਸੁਣ ਲੈ, ਤੂੰ ਜਿੰਨੇ ਮਰਜ਼ੀ ਕੋਲਗੇਟ ਕਰੀ ਜਾ,
ਨਿੰਮ ਦੀ ਤਾਂ
ਨਿੰਮ ਦੀ ਤਾਂ ਨਿੰਮ ਦੀ ਉਹ ਹੈ।
ਨਿੰਮ ਦੀ ਦਾਤਣ ਚਾਹੇ ਹਫਤੇ ਬਾਅਦ ਇੱਕ ਵਾਰੀ ਕਰ ਲਾ ਤੂੰ,
ਹਾਂ,
ਸਾਲ ਦੇ ਕੋਲਗੇਟ ਦੇ ਬਰਾਬਰ ਆ।
ਮੇਰੀ ਗੱਲ ਸੁਣ ਲੈ, ਜਿਹੜੇ ਲਈ ਫਿਰਦੇ ਨਾ ਬੰਜਨ ਬੁੰਜਨ ਜੇ ਆ ਫਲਾਣਾ ਬੰਜਨ ਧਮਕਾ ਬੰਜਨ ਮਸ਼ਹੂਰੀਆਂ ਆਉਂਦੀਆਂ, ਉਹਦੇ ਨਾਲ ਸਾਲੀ ਤੂੰ ਤੇ ਦਾਤਣ ਕਰ ਲਾ, ਉਹ ਵਧੀਆ।
ਸਹੀ ਗੱਲ ਆ। ਹਾਂ ਹਾਂ ਹਾਂ, ਉਹ ਵੀ ਵਧੀਆ।
ਹਾਂ ਨਾ ਠੀਕ ਹੈ ਸਾਲੇ
ਆਪਾਂ ਛੱਡ ਕੇ ਆਹ ਚੀਜ਼ਾਂ ਨੂੰ ਤਾਂ ਹੈ ਤਾਂ ਘਰਾਂ 'ਚ ਹੈਗੀਆਂ ਹੀ ਤੀਆਂ ਪਹਿਲਾਂ।
ਹੈ। ਪਹਿਲਾਂ ਹੈਗੀਆਂ ਇਹਦੀਆਂ, ਆਉਣਾ ਜਾਂ ਲੈ ਆ ਇਹ ਜਾਂ ਆਪਾਂ ਛਿੱਲ ਕੇ ਰੱਖ ਦਿੰਦੇ ਸਾਲੇ।
ਹਾਂ, ਹੁਣ ਚੱਲੇ
ਤੂੰ ਦਾਤਣ ਸਭ ਤੇ ਵਧੀਆ
ਸਭ ਤੇ
ਤਾਂ ਹੀ ਤਾਂ ਇਹਨੇ ਚਮਕਦੇ ਆ ਦੰਦ।
ਆ। ਦੇਖ ਜੰਮ ਕੇ ਸਾਲੇ
ਕਿਹੜਾ ਤੇ ਕੋਲਗੇਟ ਕਰਦਾ ਹੁੰਦਾ?
ਬਾਈ ਕਰੋ ਚੈੱਕ।
ਚੱਲੇ ਜਿਹੜਾ ਚੱਲਦਾ
ਇਹਦਾ
ਕਿਹੜਾ ਕਰਦਾ
ਆ ਮਿਲਦਾ ਚੱਲਦਾ ਹੋਵੇ,
ਇਹਦਾ ਜਾਮਣ ਦੀ ਦਾਤਣ ਕਰਦਾ ਹੁਣ।
ਹੈ?
ਕਹਿੰਦਾ ਕਿਆ ਚੱਲਦਾ, ਫੌਗ ਚੱਲਦਾ ਇਹਦਾ ਉਹ ਕੰਮ ਆ।
ਜਿਹੜਾ ਚੱਲਦਾ ਮਿਲ ਜਾਂਦਾ ਵੀ ਆਪਾਂ ਕਰ ਦਿੰਦੇ ਆ, ਘਰ ਦੇ ਲਿਆ ਕੇ ਰੱਖੀ ਜਾਂਦੇ, ਆਪਾਂ ਕਰ ਲੈਂਦੇ ਆ।
ਪੱਕਾ ਕੋਈ ਨਹੀਂ,
ਓਏ ਪੰਮੇ ਕਸੂਰ ਦਾ ਨਹੀਂ ਹੈਗਾ, ਰੰਗ ਦਾ ਕਸੂਰ ਆ ਬਾਈ ਇਹ।
ਪੱਕਾ ਕੋਈ
ਕਾਤੇ
ਆਪਣੇ ਵਾਲੇ ਚਿੱਟੇ ਰੰਗ ਦੇ ਦੰਦ ਉਹੀ ਜੰਮਦੇ ਆ, ਚਿੱਟੇ ਹੀ ਮੜ ਮਾੜੇ, ਇਹਦੇ ਸਾਲੇ ਦਾ ਰੰਗ ਕਾਲਾ, ਸਾਲੇ ਕਾਲੇ ਹੀ ਚਿੱਟੇ ਲੱਗੀ ਜਾਂਦੇ ਆ।
ਸਾਹ ਵਾਲਾ
ਨਹੀਂ, ਦੰਦ ਦਾ ਸਾਫ, ਦੰਦ ਦਾ ਸਾਫ ਆ ਯਾਰ, ਦੰਦ ਦਾ ਸਾਫ ਆ,
ਸਾਡੇ ਸਾਫ ਲਈਏ ਦੰਦ
ਨਹੀਂ, ਸੇਵਾ ਰੱਖਦਾ ਪੂਰੀ।
ਦੰਦਾਂ ਦਾ ਸਾਫ ਆ।
ਹਾਂ, ਦੰਦ ਯਾਰ ਐਡੇ ਐਡੇ ਕਿਸੇ ਦੇ ਹੁੰਦੇ ਨਹੀਂ ਹੈਗੇ, ਦੇਖ ਕਿੱਡੇ ਕਿੱਡੇ ਕਰੀ ਫਿਰਦਾ ਆਹ ਉਮਰ 'ਚ।
ਉਹ ਪਤਾ ਕੀ ਗੱਲ ਹੁੰਦੀ, ਜਦ
ਮੂੰਹ ਬੰਦ ਕਰ, ਮੂੰਹ ਬੰਦ ਕਰ, ਮੂੰਹ ਬੰਦ
ਫੜਕਰੀ ਆ ਜਾਂਦੀ ਦੇ
ਜਦ ਤੇਰੇ
ਕਰੀ,
ਜੀਭ ਨਾ ਵਿੱਚ ਵੱਢ ਲਈ
ਦੰਦ ਬਾਹਰ ਨਿਕਲੇ ਆਏ ਨਾ, ਹੋਣਾ ਹੀ ਨਹੀਂ ਮੂੰਹ ਬੰਦ।
ਮੂੰਹ ਬੰਦ ਕਰੀ। ਆ ਦੇ ਹੁਣ ਹੀ ਨਹੀਂ ਸਕਦੇ ਦਾਰ ਪਵਾ ਇਹਨਾਂ ਨੂੰ
ਉਹ ਆਟੋਮੈਟਿਕ ਜਦ ਦੰਦ ਤੇਰੇ ਬਾਹਰ ਆ ਗਏ, ਤੇਰਾ ਮੂੰਹ ਆਪਣੇ ਆਪ ਮੂਹਰੇ ਨੂੰ ਲੱਗੀ ਜਾਣਾ।
ਚਾਚੇ। ਉਹ ਕਰ ਉਹ ਤੇਰੀ ਤਾਰ ਪਵਾ ਦੇ ਹੁਣੀ।
ਉਹ ਬੱਸ ਕਰ,
ਮੈਂ ਹਾਂ ਤੇ ਬੈਲਟ ਕਰਾਣੀ ਮੈਂ ਉਹਨਾਂ ਦਾ।
ਪਾ ਦਿੰਦੇ ਆ ਸਾਲੇ, ਥੌੜੀ ਮਾਰ ਕੇ ਬੈਲਟ ਕਰ ਦਿੰਦੇ ਆ।
ਬੈਲਟ ਕਰਾ ਦੇ ਹੈ ਉੱਪਰ ਨੂੰ ਘੁਮਾ ਕੇ, ਐਂ ਘੁਮਾ ਕੇ ਬੈਲਟ ਕਰਾ ਦੇ।
ਅੱਜ ਸਾਡੇ ਅਲਟਰੇਟਰ ਦੇਖਦੇ ਨੇ ਕਿਤੇ, ਪਤਾ ਨਹੀਂ ਕਿੱਥੇ ਨੇ।
ਤੇਰੇ ਵਾਲਾ ਕੌਣ ਲੈ ਗਿਆ ਉਹ?
ਡੈਡੀ ਕਹਿੰਦਾ ਕਹਿੰਦਾ ਲੈ ਕੇ ਗਿਆ ਵਾ
ਕੌਣ ਲੈ ਗਿਆ?
ਉੱਥੇ ਪੋਲ ਤਾਂ ਕੋਈ ਉਹਨੂੰ ਦਿੱਤਾ ਹੋਇਆ।
ਕਿਹਦਾ ਟਰੈਕਟਰ ਹੈ? ਕੋਈ ਲੈ ਗਿਆ ਹੋਣਾ।
ਅੱਛਾ, ਹੁਣ ਆ ਲਾਸਟ ਇਹਦੇ ਬਾਅਦ ਦੂਈਆਂ ਟੀਨਾਂ ਪੈ ਜਾਣੀ, ਵਿੱਚ ਤਾਂ ਨਹੀਂ ਪੈਣੀ ਵਿੱਚ ਇੱਕ ਇੱਕ ਪਾਉ।
ਪਾਉਣੀ ਆ।
ਉਹ ਅੱਛਾ, ਉਹ ਲਿਆਂਦੇ ਵੇ।
ਹੂੰ।
ਉਹ ਉਹ ਦੂਈ ਟੀਨ ਨੂੰ ਬਾਈ ਇਹਨੇ ਆ ਚੱਲੀ ਜਾਣੇ।
ਹੌਲੀ ਆ ਟੀਨ ਉਹ ਫਿਰ ਪੱਥਰ ਦੀ ਭਾਰੀ ਹੁੰਦੀ ਆ, ਇਹ ਹੌਲੀ ਹੈ।
ਹੈਂ, ਇਹ
ਇਹਨੂੰ ਤਾਂ ਚੱਲੀ ਜਾਣੇ।
ਇਹਨੂੰ ਚੱਲੀ ਜਾਣੇ।
ਵਧੀਆ ਬਾਈ ਨੇ ਸਲਾਹ ਦਿੱਤੀ ਵੀ ਇਹਦੇ ਪੱਥਰ ਵਾਲੀ ਨਾਲੋਂ ਇਹ ਠੀਕ ਰਹਿਣੀ, ਜਦ ਮਰਜੀ ਤਾਰ ਲਾ ਆਪਣੀ।
ਇਹ ਵਧੀਆ।
ਬਾਹਰ ਤਾਂ ਜਦ ਦੂਜੇ ਵੀ ਜਾਂ ਮਰਜ਼ੀ ਲੈ।
ਦੂਜਿਆਂ ਨੂੰ ਸਪੋਰਟ ਚਾਹੀਦੀ।
ਨਹੀਂ, ਉਹ ਇਹਦੀ ਗੱਲ ਆ ਇਹਦਾ। ਹਾਂ,
ਸਪੋਰਟ ਚਾਹੀਦੀ ਜ਼ਿਆਦਾ ਚਾਹੀਦੀ ਨਾ ਹੁਣ ਇਹਨੇ ਹਵਾ 'ਚ ਪਾਈ
ਹੁਣ ਗੱਲ ਤਾਂ ਨਹੀਂ ਇਹ।
ਫਿਰ ਵਜਨ ਵੀ ਨਹੀਂ ਰਹਿਣਾ ਇਹਦਾ।
ਹੁਣ ਹਵਾ 'ਚ ਸਮਝ ਲੈ ਇਹ, ਠੀਕ ਨਹੀਂ?
ਹਾਂ, ਉਹ ਆਹ ਗਾਡਰਾਂ 'ਤੇ ਜਿਕਣਾ ਹੁਣ ਮੁਰੇ ਨੂੰ ਆ ਸਹੀ, ਸਿਰਫ ਗਾਡਰਾਂ ਦਾ ਹੀ ਵਜਨ ਰਹਿਣਾ, ਉਹਦਾ ਤਾਂ ਵਜਨ ਹੀ ਨਹੀਂ ਕੋਈ।
ਹਾਂ, ਵੱਢ ਲਾ, ਕਰਾ ਦੇਵਾਂ ਬੈਲਟ ਫਿਰ।